ਅ, ਇਹਦੇ ਵਿੱਚ ਜਿਹੜਾ ਜਿਹੜਾ ਸਿਵਲ ਹਸਪੀਟਲ ਦੇ ਵਿੱਚ ਜਿਹੜਾ ਸ- ਅ, ਮਿਤੀ ਬਾਈ ਦਸ ਪੱਚੀ ਨੂੰ ਸਾਨੂੰ ਇੱਕ ਦਰਖਾਸਤ ਆਈ ਸੀ ਜੇ ਕਿ ਜਿਹੜਾ ਉਹਨਾਂ ਦੇ ਜਿਹੜਾ ਡਰੱਗ ਸਟੋਰ ਹੈ, ਉਹਦੇ ਵਿੱਚੋਂ ਗਿਆਰਾਂ ਹਜ਼ਾਰ ਗੋਲੀ ਜਿਹੜੀ ਬੁਪਰੀਨੋਰਫਿਨ ਹੈ, ਉਹ ਜਿਹੜੀ ਚੋਰੀ ਹੋ ਗਈ ਹੈ, ਜਿਹਦੇ ਤਹਿਤ ਅਸੀਂ ਜਿਹੜਾ ਕਾਰਵਾਈ ਕਰਦੇ ਹੋਏ ਆ ਜਿਹੜਾ ਅ, ਮੁਕੱਦਮਾ ਨੰਬਰ ਦੋ ਸੌ ਬਿਆਸੀ ਜਿਹੜਾ ਅ, ਚ- ਅ, ਤੇ, ਅ, ਬ- ਤਿੰਨ ਸੌ ਪੰਜ ਬੀਐਨਐਸ ਤਹਿਤ ਜਿਹੜਾ ਦਰਜ ਕੀਤਾ ਸੀ। ਤੇ ਇਹਦੇ ਵਿੱਚ ਅ, ਜਿਹੜਾ ਮਾਨਯੋਗ ਐਸਐਸਪੀ ਸਾਹਿਬ ਨੇ ਜਿਹੜਾ ਸਾਨੂੰ ਅ, ਦਿਸ਼ਾ ਨਿਰਦੇਸ਼ ਦੇ ਕੇ ਤੇ ਇਹਦੇ ਵਿੱਚ ਜਿਹੜੀਆਂ ਟੀਮਾਂ ਬਣਾਈਆਂ ਗਈਆਂ ਸੀ, ਜਿਹਦੇ ਵਿੱਚ ਜਿਹੜਾ ਐਸਐਚਓ ਸਿਟੀ ਸਾਊਥ ਬਲਵਿੰਦਰ ਸਿੰਘ ਤੇ ਸਾਡੇ ਜਿਹੜੇ ਪੀਸੀਆਰ ਇੰਚਾਰਜ ਨੇ ਜਿਹੜੇ ਖੇਮਚੰਦ ਅ, ਚੰਦ ਪ੍ਰਾਸ਼ਰ ਜੀ, ਤੇ ਇਹ- ਇਹਦੇ ਵਿੱਚ ਨਾ ਜਿਹੜਾ ਟੀਮਾਂ ਨੇ ਕੰਮ ਕਰਦੇ ਹੋਏ, ਵਧੀਆ ਕੰਮ ਕਰਦੇ ਹੋਏ ਜਿਹੜਾ ਕੱਲ੍ਹ ਜਿਹੜਾ ਅਸੀਂ ਅ, ਉਹਨਾਂ ਨੂੰ ਕਾਬੂ ਕਰਕੇ, ਕਿਉਂਕਿ ਉਹਨਾਂ ਨੂੰ ਕੱਲ੍ਹ ਇਨਫੋਰਮੇਸ਼ਨ ਮਿਲੀ ਸੀ ਭਲਵਿੰਦਰ ਸਿੰਘ ਨੂੰ ਕਿ ਜਿਹੜੇ ਦੋ ਬੰਦੇ ਆ, ਜਿਹਦੇ ਵਿੱਚ ਬੂਟਾ ਸਿੰਘ ਅ, ਜਿਹੜਾ ਵਾਸੀ ਕੌਂਕੇ ਆ, ਵੈਸੇ ਕੁਆਟਰ ਨੰਬਰ ਦੋ ਦੇ ਵਿੱਚ ਇੱਥੇ ਰਹਿੰਦਾ, ਇਹਦੀ ਵਾਈਫ ਜਿਹੜੀ ਹੈ ਉਹ ਕਲਾਸ ਚਾਰ ਹੈ ਸਿਵਲ ਹਸਪੀਟਲ ਦੇ ਵਿੱਚ ਹੀ ਇਹ, ਤੇ ਜਿਹੜਾ ਇਹਦੇ ਨਾਲ ਇੱਕ ਹੈਗਾ ਰਾਜਕੁਮਾਰ, ਉਹਨੂੰ ਬੱਬੂ ਕਬਾੜੀਆ ਵੀ ਕਹਿੰਦੇ ਆ, ਉਹ ਹਸਪੀਟਲ ਦੇ ਵਿੱਚ ਜਿਹੜਾ ਦੂਸਰਾ ਅਮ, ਕ- ਕਬਾੜ ਦਾ ਜਿਵੇਂ ਅ, ਸਫਾਈ ਵਗੈਰਾ ਵੀ ਕਰਦਾ ਤੇ ਜਿਹੜੇ ਜੋ ਅ, ਆਉਂਦੇ ਗੱਤੇ ਵਗੈਰਾ ਜਿਹੜੇ ਸਾਰੇ ਉਹ ਚੁੱਕ ਕੇ ਉਹ ਲੈ ਕੇ ਜਾਂਦਾ ਹੈ। ਤੇ ਇਹ ਜਿਹੜੇ ਅ, ਦੋਨੋਂ ਜਾਣੇ ਨੇ ਅ, ਜਿਹੜਾ ਨਸ਼ੀਲੀਆਂ ਗੋਲੀਆਂ ਜਿਹੜੀਆਂ ਹੈਗੀਆਂ ਸੀ, ਉਹ ਅ, ਉਹਦੇ ਵਿੱਚ ਇੱਕ ਕੰਡਮ ਜਗ੍ਹਾ ਹੈਗੀ ਇਹਦੇ ਨਾਲ ਹੀ ਹਸਪੀਟਲ ਦੇ, ਉਹਦੇ ਵਿੱਚ ਅ, ਜਿਹੜਾ ਵੇਚਣ ਦੀ ਤਿਆਰੀ ਦੇ ਸੌਰੀ ਵੇਚਣ ਦੀ ਤਿਆਰੀ ਦੇ ਵਿੱਚ ਹੀ ਸਨ। ਤੇ ਜਿਹਦੇ ਵਿੱਚ ਜਦੋਂ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਤੇ ਭਲਵਿੰਦਰ ਸਿੰਘ ਉੱਥੇ ਮੌਕੇ ਤੇ ਪਹੁੰਚ ਗਏ ਤੇ ਇਹਨਾਂ ਨੇ ਜਿਹੜਾ ਉਹਨੂੰ ਕਾਬੂ ਕਰਕੇ ਉਹਨਾਂ ਤੋਂ ਜਿਹੜਾ ਅੱਠ ਹਜ਼ਾਰ ਨੌ ਸੌ ਜਿਹੜੀਆਂ ਚਾਲੀ ਗੋਲੀਆਂ ਜਿਹੜੀਆਂ ਸੀ ਬੁਪਰੀਨੋਰਫਿਨ ਦੀਆਂ, ਉਹ ਬਰਾਮਦ ਕਰ ਲਈਆਂ।
ਇਹ ਉਹੀ ਗੋਲੀਆਂ ਜਿਹੜੀਆਂ ਚੋਰੀ ਹੋਈਆਂ ਸੀਗੀਆਂ?
ਹਾਂ ਹਾਂ, ਇਹ ਹਾਂ ਇਹ ਉਹੀ ਗੋਲੀਆਂ। ਉਹਦੇ ਵਿੱਚ ਅਸੀਂ ਜਿਹੜਾ ਅ, ਡਾਕਟਰ ਸਾਹਿਬ ਨੂੰ, ਜਿਹੜਾ ਉੱਥੋਂ ਜਿਹੜਾ ਮੈਡੀਕਲ ਅਫਸਰ ਸੀ ਸਿਵਲ ਹਸਪੀਟਲ ਤੋਂ, ਉਹਨਾਂ ਨੂੰ ਵੀ ਨਾਲ ਲੈ ਕੇ ਜਿਹੜੀ ਇਹ ਜਿਹੜੀ ਬਰਾਮਦਗੀ ਕਰਾਈ ਸੀ।
ਤੇ ਬਾਕੀ ਗੋਲੀਆਂ ਕਿੱਥੇ ਗਈਆਂ, ਕੋਈ ਜਾਣਕਾਰੀ ਮਿਲੀ?
ਬਾਕੀ ਹਾਂ, ਬਾਕੀ ਇਹਦੇ ਵਿੱਚ ਜਿਹੜਾ ਇਹਨਾਂ ਦੋਨਾਂ ਜਣਿਆਂ ਨੂੰ ਜਾਣਿਆਂ ਨੂੰ ਅਸੀਂ ਗ੍ਰਿਫਤਾਰ ਕਰ ਕਰਕੇ ਤੇ ਹੁਣ ਅੱਜ ਪੇਸ਼ ਦਾ ਅਦਾਲਤ ਕਰਾਂਗੇ ਤੇ ਇਹਦਾ ਰਿਮਾਂਡ ਲੈ ਕੇ ਅਗਲੀ ਪੁੱਛਗਿੱਛ ਇਹਨਾਂ ਦੀ ਕਰਾਂਗੇ ਵੀ ਕਿੱਥੇ ਇਹਨਾਂ ਨੇ ਜਿਹੜੀਆਂ ਬਾਕੀ ਗੋਲੀਆਂ ਕਿੱਥੇ ਰੱਖੀਆਂ ਜਾਂ ਕਿਹਨੂੰ ਵੇਚੀਆਂ, ਕਿਵੇਂ ਕੀਤਾ।
ਇਹ ਜਿਹੜੀਆਂ ਗੋਲੀਆਂ, ਇਹਨਾਂ ਨੂੰ ਪਤਾ ਸੀਗਾ ਕਿ ਉੱਥੇ ਸਟਾਕ ਰੂਮ ਦੇ ਵਿੱਚ ਅਲਮਾਰੀ ਦੇ ਵਿੱਚ ਹੈਗੀ ਹੈ? ਇਹਨਾਂ ਨੂੰ ਕਿਵੇਂ ਪਤਾ ਸੀ?
ਇਹ ਉਹ ਇਹਦੇ ਵਿੱਚ ਅਜੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਉਹ ਇਹ ਬਾਅਦ ਦੇ ਵਿੱਚ ਤੁਹਾਨੂੰ ਦੱਸਾਂਗੇ ਕਿਸ ਤਰੀਕੇ ਨਾਲ ਇਹਨਾਂ ਨੇ ਕਿਵੇਂ ਇਹਨਾਂ ਨੂੰ ਪਤਾ ਲੱਗਾ।
ਇਹ ਦੋਨੋਂ ਸਟਾਕ ਰੂਮ ਦੇ ਪਿੱਛੇ ਹੀ ਰਹਿੰਦੇ ਸੀਗੇ?
ਨਹੀਂ, ਇੱਕ ਜਿਹੜਾ ਹੈ ਜਿਹੜਾ ਇਹਦੇ ਵਿੱਚ ਬੂਟਾ ਸਿੰਘ ਹੈ, ਉਹਦੀ ਅਹ, ਜਿਹੜੀ ਵਾਈਫ ਉੱਥੇ ਹਸਪੀਟਲ 'ਚ ਕੰਮ ਕਰਦੀ ਤੇ ਉਹ ਉਹਦਾ ਜਿਹੜਾ ਕੁਆਟਰ ਸੀ ਉਹ ਸ- ਜਿਹੜਾ ਹੈਗਾ ਸੀ ਡਰੱਗ ਸਟੋਰ ਦੇ ਬੈਕ ਸਾਈਡ ਸੀ। ਤੇ ਜਿਹੜਾ ਦੂਸਰਾ ਅ, ਜਿਹੜਾ ਇਹਦੇ ਵਿੱਚ ਰਾਜਕੁਮਾਰ ਬੱਬੂ ਕਬਾੜੀ ਹੈ, ਇਹ ਤਾਂ ਬਾਹਰ ਰਹਿੰਦਾ ਸੀ, ਪਰ ਇਹ ਮਤਲਬ ਤਕਰੀਬਨ ਇਹਦਾ ਗੇੜਾ ਹਸਪੀਟਲ ਦੇ ਵਿੱਚ ਹੀ ਹੁੰਦਾ ਸੀ, ਕਿਉਂਕਿ ਜਿਹੜਾ ਸ- ਸਫਾਈ ਵਗੈਰਾ ਸਾਰਾ ਕੰਮ ਇਹ ਜਿਹੜੀਆਂ ਦਵਾਈਆਂ ਦਾ, ਅ, ਜਿਹੜੇ ਮੰਨ ਲਓ ਬਾਹਰੋਂ ਦਵਾਈਆਂ ਲੈ ਕੇ ਆਉਂਦੇ ਸੀ, ਮੈਡੀਸਨ, ਉਹਨਾਂ ਦਾ ਰੱਖ ਰਖਾਅ ਜਿਹੜਾ ਕਰਵਾਉਂਦਾ ਸੀ ਨਾਲ।
ਇਹ ਸਰ ਸਟਾਕ ਰੂਮ ਦੇ ਅੰਟਰ ਕਿਵੇਂ ਕੀਤੇ ਸੀ, ਅੰਦਰ ਕਿਵੇਂ ਦਾਖਲ ਹੋਏ ਸੀਗੇ? ਮੇਨ ਡੋਰ ਤੋਂ ਗਏ ਸੀ ਜਾਂ ਅਹ, ਜਿਹੜੀ ਬਾੜੀ ਪਿੱਛੇ ਸੀ ਉਹਦੇ ਤੋਂ ਗਏ?
ਨੇ ਉਹ ਆਪਾਂ ਉਹ ਤੁਹਾਨੂੰ ਅਸੀਂ ਦੱਸਾਂਗੇ ਜੀ, ਅਜੇ ਇਨਵੈਸਟੀਗੇਸ਼ਨ ਦਾ ਵਿਸ਼ਾ ਉਹ ਉਹਦੇ ਵਿੱਚ।
ਤੇ ਇਹ ਵੇਚਣ ਦੀ ਫਰਾਕ 'ਚ ਸੀਗਾ ਜੀ ਗੋਲੀਆਂ?
ਹਾਂ, ਹੁਣ ਵੇਚਣ ਦੀ ਫਰਾਕ ਸਮੇਂ।
ਤੇ ਪਤਾ ਲੱਗਾ ਕਿਹਨੂੰ ਵੇਚਣੀਆਂ ਸੀਗੀਆਂ ਜੀ?
ਹਾਂ, ਉਹਦਾ ਵੀ ਅਸੀਂ ਤੁਹਾਨੂੰ ਹੁਣ ਪਤਾ ਕਰਕੇ ਦੱਸਦੇ ਹਾਂ, ਕਿਉਂਕਿ ਇਨਵੈਸਟੀਗੇਸ਼ਨ ਦੇ ਵਿੱਚ ਅਜੇ ਆਪਾਂ ਬਣਾ- ਅਹ ਰਾ- ਰਾਤ ਹੀ ਇਹਨਾਂ ਨੂੰ ਫੜਿਆ, ਹੁਣ ਇੱਕ ਪੇਸ਼ ਅਦਾਲਤ ਕਰਕੇ ਤੇ ਅੱਗੇ ਰਿਮਾਂਡ ਲੈ ਕੇ ਤੁਹਾਨੂੰ ਦੱਸਿਆ ਜਾਊ।